ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀਉ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਇਹ ਤਿੰਨ ਗੱਲਾਂ ਚੇਤੇ ਹੋ ਗਈਆਂ। ਬਾਣੀ ਪੜ੍ਹ ਕੇ, ਨੇਮ ਕਰਕੇ, ਸੇਵਾ ਕਰਕੇ ਪਹਿਲੀ ਗੱਲ ਨਿੰਦਿਆ ਨਹੀਂ ਕਰਨੀ, ਦੂਜਾ ਕੌੜਾ ਨਹੀਂ ਬੋਲਣਾ, ਤੀਜੀ ਗੱਲ ਇਸ ਜ਼ਬਾਨ ਤੋਂ ਝੂਠ ਨਹੀਂ ਬੋਲਣਾ। ਇਹ ਨਹੀਂ ਕਿ ਮਾੜੀ ਮਾੜੀ ਗੱਲ ਤੇ ਝੂਠੇ ਬੋਲੀ ਜਾਂਦੇ, ਜਿੱਥੇ ਲੋੜ ਨਹੀਂ ਉੱਥੇ ਵੀ ਲੋਕ ਝੂਠ ਬੋਲੀ ਜਾਂਦੇ। ਜੇ ਨਾਮ ਜਪ ਕੇ ਝੂਠ ਬੋਲਿਆ ਸਭ ਚਲਾ ਗਿਆ। ਝੂਠ ਸਮਾਨ ਪਾਪ ਨੇ ਕੋਈ ਨਹੀਂ, ਝੂਠ ਤੇ ਸ਼ੁਭਗਤ ਹੋਈ। ਤੇ ਚੌਥਾ ਪ੍ਰਹੇਜ਼, ਐਸ ਜੀਭ ਤੋਂ ਚੁਗਲੀ ਨਹੀਂ ਕਰਨੀ ਕਿਸੇ ਦੀ। ਚੁਗਲੀ ਸਮਝਦੇ ਹੋ? ਇਹਦੀ ਗੱਲ ਉਹਨੂੰ ਦੱਸਤੀ, ਉਹਦੇ ਘਰ 'ਚ ਕਲੇਸ਼ ਪਵਾਤਾ, ਦੂਜੇ ਦੇ ਘਰ 'ਚ ਕਲੇਸ਼ ਪਵਾਤਾ। ਚੁਗਲੀਆਂ ਨਹੀਂ ਕਰਨੀਆਂ। ਜਿਹੜਾ ਚੁਗਲੀ ਕਰੇ ਉਹਦਾ ਜਪ ਤਪ ਖਤਮ, ਜਿਹੜਾ ਚੁਗਲੀ ਕਰੇ ਉਹਦਾ ਨੇਮ ਕੀਤਾ ਖਤਮ। ਇਹ ਗੁਰੂ ਰਾਮਦਾਸ ਮਹਾਰਾਜ ਜੀ ਨੇ ਲਿਖ ਕੇ ਦਿੱਤਾ ਹੈ। ਕਹਿੰਦੇ ਭਾਈ ਜਿਸ ਅੰਦਰ ਚੁਗਲੀ ਚੁਗਲੋ ਵੱਜੈ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਨਿਤ ਚੁਗਲੀ ਕਰਿਆਣ ਹੁੰਦੀ ਪਰਾਈ, ਮੂੰਹ ਕੱਢ ਨਾ ਸਕੈ ਉਸ ਦਾ ਕਾਲਾ ਭਇਆ। ਭਾਈ ਤੇਰਾ ਮੂੰਹ ਵੀ ਕਾਲਾ ਹੋਣਾ ਦਰਗਾਹ 'ਚ, ਇੱਥੇ ਵੀ। ਤੇ ਚੁਗਲੀ ਕੀਤੀ ਤੇਰਾ ਸਾਰਾ ਕੁਝ ਗਿਆ, ਕੀਤਾ ਕਰਤਿਆਂ ਉਸ ਦਾ ਸਭ ਗਿਆ। ਇਸ ਲਈ ਚੁਗਲੀ ਨਹੀਂ ਕਰਨੀ। ਚਾਰ ਗੱਲਾਂ ਚੇਤੇ ਹੋ ਗਈਆਂ। ਬਾਣੀ ਪੜ੍ਹ ਕੇ ਜ਼ਬਾਨ ਤੋਂ ਨਿੰਦਿਆ ਨਹੀਂ ਕਰਨੀ, ਕੌੜਾ ਨਹੀਂ ਬੋਲਣਾ, ਝੂਠ ਨਹੀਂ ਬੋਲਣਾ, ਤੇ ਚੌਥਾ ਚੁਗਲੀ ਨਹੀਂ ਕਰਨੀ। ਇੱਕ ਬੀਬੀ ਮੈਨੂੰ ਕਹਿੰਦੀ ਫੋਨ ਕਰਕੇ, ਕਹਿੰਦੀ ਭਾਈ ਸਾਹਿਬ ਜੀ ਮਾੜਾ ਜਿਹਾ ਬੀਬੀਆਂ ਨੂੰ ਵੀ ਸਮਝਾਇਆ ਕਰੋ। ਮੈਂ ਕਿਹਾ ਭੈਣੇ ਤੂੰ ਵੀ ਤਾਂ ਬੀਬੀ ਆ। ਕਹਿੰਦੀ ਨਹੀਂ ਮੈਂ ਤਾਂ ਥੋੜੀ ਜਿਹੀ ਜਵਾਨ ਆ, ਜਿਹੜੀਆਂ ਬੁੜੀਆਂ ਬੀਬੀਆਂ ਉਹਨਾਂ ਨੂੰ ਸਮਝਾਇਆ ਕਰੋ। ਮੈਂ ਕਿਹਾ ਕਿਉਂ? ਮੈਨੂੰ ਪਤਾ ਲੱਗ ਗਿਆ ਨਾ ਸੱਸ ਦੀ ਚੁਗਲੀ ਕਰਨੀ। ਕਹਿੰਦੀ ਜਿਹੜੀ ਮੇਰੀ ਸੱਸ ਆ ਨਾ, ਰੋਜ਼ ਸੁਖਮਨੀ ਪੜ੍ਹਨ ਜਾਂਦੀ ਗੁਰਦੁਆਰੇ। ਮੈਂ ਕਿਹਾ ਫਿਰ? ਕਹਿੰਦੀ ਘਰ ਆ ਕੇ ਮੇਰੇ ਨਾਲ ਲੜਦੀ, ਮੇਰੇ ਪੇਕਿਆਂ ਤੱਕ ਉਹ ਕੁਝ ਬੋਲਦੀ ਜਿਹੜਾ ਸੁਣਨੀ ਹੁੰਦੀ। ਮੈਂ ਉਹਨੂੰ ਕਿਹਾ ਫਿਰ ਇਹ ਗਲਤ ਗੱਲ ਹੈ। ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਬਾਣੀ ਪੜ੍ਹੋ, ਗੁਰੂ ਅਰਜਨ ਸਾਹਿਬ ਤੁਹਾਨੂੰ ਚੌਗਣੇ ਫਲ ਦਿੰਦੇ ਨੇ। ਪਰ ਸਾਧ ਸੰਗਤ ਕਦੇ ਆਪਣੀਆਂ ਨੋਹਾਂ ਨੂੰ ਪੇਕਿਆਂ ਤੱਕ ਗਾਲਾਂ ਨਹੀਂ ਕੱਢੀਦੀਆਂ, ਕਦੇ ਮਾੜਾ ਨਹੀਂ ਬੋਲੀਦਾ। ਆਪਣੇ ਧੀਆਂ ਨੋਹਾਂ ਨੂੰ ਕੌੜਾ ਨਾ ਬੋਲੋ। ਜਿਹਨੇ ਬਾਣੀ ਪੜ੍ਹੀ ਉਹਦੀ ਜ਼ੁਬਾਨ ਤੋਂ ਮਿੱਠਾ ਸ਼ਬਦ ਚਾਹੀਦਾ। ਮੈਂ ਇਹੋ ਜਿਹੇ ਸਾਧੂਆਂ ਦੀ ਸੰਗਤ ਕੀਤੀ ਜਿਹੜੇ ਜ਼ੁਬਾਨ ਤੋਂ ਕੌੜਾ ਸ਼ਬਦ ਹੀ ਨਹੀਂ ਸੀ ਕਹਿੰਦੇ। ਇੱਕ ਘਰ ਅਸੀਂ ਚਲੇ ਗਏ, ਮੈਂ ਕਥਾ ਨੈਟ ਤੇ ਪਾਈ ਹੈ, ਉਹ ਵੱਡਾ ਅਮੀਰ ਘਰ ਕੋਠੀ ਬਣੀ ਹੋਈ, ਗੇਟਾਂ ਉੱਤੇ ਉਹਨੇ ਵੱਡਾ ਕੁੱਤਾ ਬੰਨਿਆ। ਕੁੱਤੇ ਦਾ ਸੁਭਾਅ ਹੁੰਦਾ ਉਹ ਬੋਲਣ ਲੱਗ ਪੈਂਦਾ, ਭੌਂਕਦਾ। ਤਾਂ ਇਹ ਦੋਵੇਂ ਸ਼ਬਦ ਮਾੜੇ ਆ, ਕੁੱਤਾ ਤੇ ਭੌਂਕਣਾ। ਆਪਾਂ ਗਲਤ ਕਹਿੰਦੇ ਨਾ, ਜੇ ਕੋਈ ਬੰਦਾ ਬਹੁਤ ਮਾੜਾ ਹੋਵੇ ਉਹਨੂੰ ਕਹਿੰਦਾ ਬੜਾ ਕੁੱਤਾ ਬੰਦਾ ਹੈ। ਜੇ ਜ਼ਿਆਦਾ ਕੋਈ ਗਲਤ ਬੋਲੇ ਉਹਨੂੰ ਕਹਿੰਦੇ ਐਵੇਂ ਭੌਂਕਦਾ। ਇਹ ਕੁੱਤੇ ਨਾਲ ਜੋੜੇ ਸ਼ਬਦ ਆ। ਜਦੋਂ ਬਾਬਾ ਜੀ ਉਹਨਾਂ ਦੇ ਘਰ ਗਏ, ਉਹ ਕੁੱਤਾ ਭੌਂਕਣ ਲੱਗ ਪਿਆ। ਮਹਾਂਪੁਰਸ਼ਾਂ ਪਤਾ ਇਹ ਨਹੀਂ ਕਿਹਾ ਵੀ ਭਾਈ ਆ ਤੁਹਾਡਾ ਕੁੱਤਾ ਭੌਂਕਦਾ, ਨਾ, ਕਹਿੰਦੇ ਭਾਈ ਆ ਮਾੜਾ ਜਿਹਾ ਦਰਵੇਸ਼ ਦਾ ਧਿਆਨ ਰੱਖੋ। ਉਹ ਕਹਿੰਦੇ ਬਾਬਾ ਜੀ ਵੱਢਦਾ ਨਹੀਂ ਹੈ, ਉਦਾਂ ਹੀ ਭੌਂਕਦਾ। ਵੱਢਣਾ ਵੀ ਮਾੜਾ ਸ਼ਬਦ ਹੁੰਦਾ। ਬਾਬਾ ਜੀ ਨੇ ਇਹ ਨਹੀਂ ਕਿਹਾ ਵੀ ਵੱਢ ਲਊਗਾ, ਕਹਿੰਦੇ ਨਹੀਂ ਭਾਈ ਕਈ ਵਾਰ ਆਪਣਾ ਵਿਹਾਰ ਕਰ ਜਾਂਦੇ ਹੁੰਦੇ, ਥੋੜਾ ਧਿਆਨ ਰੱਖੋ। ਉਹਨੂੰ ਪਰੇ ਰੱਖਿਆ, ਨਾ ਕੁੱਤਾ ਸ਼ਬਦ ਕਿਹਾ, ਨਾ ਭੌਂਕਣਾ ਸ਼ਬਦ ਕਿਹਾ, ਨਾ ਵੱਢਣਾ ਸ਼ਬਦ ਕਿਹਾ। ਬਾਬਾ ਜੀ ਨੇ ਆਪਣੀ ਜ਼ੁਬਾਨ ਤੇ ਸ਼ਬਦ ਨਹੀਂ ਲਿਆਂਦਾ। ਬਜ਼ੁਰਗ ਸਾਧੂ ਸੀ। ਮੈਂ ਇਹ ਸਿੱਖਿਆ ਭਾਈ ਜੇ ਚਾਹੁੰਦੇ ਹੋ ਨਾਮ ਦਾ ਰਸ ਟਿਕੇ, ਫਿਰ ਮਾੜੇ ਸ਼ਬਦਾਂ ਤੋਂ ਪਰਹੇਜ਼ ਕਰੋ। ਫਿਰ ਨਿੰਦਿਆ ਚੁਗਲੀ ਮਾੜਾ ਸ਼ਬਦ ਨਹੀਂ ਬੋਲਣਾ, ਕੌੜਾ ਨਹੀਂ ਬੋਲਣਾ। ਆਪਣੇ ਘਰ 'ਚ ਨਾਮ ਜਪੋ, ਫਿਰ ਇਹ ਪੂਰੀ ਕਰਾਮਾਤ ਹੁੰਦੀ ਹੈ ਕਿ ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਜਦੋਂ ਉਹ ਮਣੀ ਵਸਣ ਲੱਗ ਪਈ ਨਾਮ ਦੀ, ਤੁਸੀਂ ਹੈਰਾਨ ਹੋ ਜਾਓਗੇ, ਤੁਹਾਡਾ ਕਾਰਜ ਰੋਕ ਹੀ ਨਹੀਂ ਸਕਦਾ ਕੋਈ। ਤੁਹਾਡੇ ਚਿੱਤ ਵਿੱਚ ਫੁਰਨਾ ਆਉਣਾ, ਕੰਮ ਪਹਿਲਾਂ ਕੀਤਾ ਹੋਏਗਾ। ਇੱਥੋਂ ਤੱਕ ਲਿਖ ਕੇ ਦਿੱਤਾ ਮੇਰੇ ਗੁਰੂ ਨੇ, ਸੇਵਕ ਕੋ ਨਿਕਟੀ ਹੋਏ ਦਿਖਾਵੇ, ਜੈ ਜੈ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਜੋ ਜੋ ਕਹੈ ਠਾਕੁਰ ਪੈ ਸੇਵਕ ਤਤਕਾਲ ਹੋਇਆ। ਜੋ ਤੁਸੀਂ ਕਹੋਗੇ ਤਤਕਾਲ ਗੁਰੂ ਨੂੰ ਇਮੀਡੀਏਟਲੀ ਕਰਨਾ ਪਏਗਾ। ਪਤਾ ਕਿਉਂ? ਤੁਸੀਂ ਇੰਨੀ ਸ਼ਿੱਦਤ ਨਾਲ ਅੰਦਰੋਂ ਬਾਣੀ ਪੜ੍ਹੀ ਹੈ, ਚੁਗਲੀ, ਨਿੰਦਿਆ, ਝੂਠ ਤੇ ਕੌੜਾ ਬੋਲਣ ਦਾ ਪਰਹੇਜ਼ ਰੱਖ ਲਿਆ, ਜਮਾ ਹੋਣ ਲੱਗ ਪਿਆ ਸਭ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਨਾਲ ਅਰਦਾਸ ਕਰਨੀ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ। ਮੇਰਾ ਕਲਗੀਆਂ ਵਾਲਾ ਇੰਨਾ ਵੱਡਾ ਸਤਿਗੁਰੂ ਹੈ ਜਿਹਦੇ ਦਰ ਤੇ ਤੁਸੀਂ ਬੈਠੇ ਹੋ। ਆ ਬੇਨਤੀ ਸੁਣਿਓ ਮੇਰੀ। ਹੁਣ ਦੋ ਦਿਨ ਦੇਹਰਾਦੂਨ ਪੌਂਟਾ ਸਾਹਿਬ ਕਥਾ ਸੀ, ਮੈਂ ਉੱਥੇ ਦਰਸ਼ਨ ਕਰਕੇ ਆਇਆ। ਜਿਹੜੀ ਜਗ੍ਹਾ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਚਰਨ ਪਾ ਕੇ ਨਗਰ ਵਸਾਇਆ ਪੌਂਟਾ ਸਾਹਿਬ, ਉੱਥੋਂ ਥੋੜੀ ਮੀਲ ਦੀ ਵਿੱਥ ਉੱਤੇ ਭੰਗਾਣੀ ਸਾਹਿਬ, ਜਿੱਥੋਂ ਪਠਾਨ ਭੱਜੇ ਜੰਗ ਛੱਡ ਕੇ ਦਸਵੇਂ ਪਾਤਸ਼ਾਹ ਨੇ ਪਹਿਲੀ ਜੰਗ ਫਤਿਹ ਕੀਤੀ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੋ ਭੂਆ ਦੇ ਸਕੇ ਪੁੱਤ, ਭੂਆ ਦੇ ਦੋ ਸਕੇ ਪੁੱਤ ਉੱਥੇ ਸ਼ਹੀਦ ਹੋਏ, ਬਾਬਾ ਸੰਗੋ ਮੱਲ ਜੀ, ਬਾਬਾ ਜੀਤ ਸ਼ਾਹ ਜੀ। ਜੀਤ ਮੱਲ ਤੇ ਬਾਬਾ ਸੰਗੋ ਸ਼ਾਹ ਦੋ ਸ਼ਹੀਦ ਹੋਏ। ਔਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਉਸ ਵਕਤ ਭੀਮ ਚੰਦ ਕਹਿਲੂਰੀਏ ਨੂੰ ਆ ਕੇ ਕਿਰਪਾਲ ਚੰਦ ਹੰਡੂਰੀਏ ਨੇ ਦੱਸਿਆ ਸੀ, ਕਹਿੰਦਾ ਸੱਤ ਹਜ਼ਾਰ ਬੰਦਾ, ਉਹ ਚੋਂ ਵੀ ਕਈ ਬੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲੋਂ ਭੱਜਣ ਵਾਲੇ ਨੇ, ਆਪਾਂ ਬਾਈ ਹਜ਼ਾਰ ਫੌਜ ਆਪਾਂ ਜਿੱਤ ਲੈਣਾ। ਤੇ ਫਿਰ ਐਨ ਮੌਕੇ ਤੇ ਜਿਹੜੇ ਪਠਾਨ ਤਨਖਾਹ ਤੇ ਰਖਵਾਏ ਸੀ ਨਾ ਪੀਰ ਬੁੱਧੂ ਸ਼ਾਹ ਨੇ, ਦਸਵੇਂ ਪਾਤਸ਼ਾਹ ਦਾ ਸਾਥ ਛੱਡ ਕੇ ਪਹਾੜੀਆਂ ਵੱਲ ਰਲ ਗਏ। ਇੱਕ ਸ਼ਰਤ ਰੱਖ ਕੇ ਕਹਿੰਦੇ, ਜਿੰਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਮਾਲ ਹੈ, ਧਨ ਸੋਲ ਸੋਨਾ ਜਵੇਰਾਤ ਪੈਸੇ, ਪਤਾ ਕਿਉਂ ਸਵਾ ਲੱਖ ਰੁਪਏ ਦਾ ਤੰਗੋਲ ਸ਼ਿੰਗਾਰ ਜਿਹੜਾ ਸੀ, ਪਾਤਸ਼ਾਹ ਨੇ ਕੱਪੜਾ ਲੀੜਾ ਦੁਸ਼ਾਲੇ ਗਹਿਣੇ ਗੱਟੇ ਫਤਿਹ ਸ਼ਾਹ ਦੀ ਲੜਕੀ ਦੇ ਵਿਆਹ ਤੇ ਘੱਲੇ ਸੀ। ਤੇ ਭੀਮ ਚੰਦ ਨੇ ਫਤਿਹ ਸ਼ਾਹ ਨੂੰ ਕਿਹਾ, ਜੇ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਤੰਬੋਲ ਲੈਣਾ ਨਾ, ਸਗਨ ਲੈਣਾ, ਮੈਂ ਤੇਰੀ ਲੜਕੀ ਨਹੀਂ ਵਿਆਹ ਕੇ ਲੈ ਕੇ ਜਾਣੀ ਆਪਣੇ ਲੜਕੇ ਲਈ, ਜੰਜ ਵਾਪਸ ਮੋੜ ਲੈਣੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਗਨ ਵਾਪਸ ਕਰ। ਉਹਨੇ ਆਪਣੀ ਧੀ ਵਸਾਉਣ ਦੀ ਖਾਤਰ ਸਗਨ ਵਾਪਸ ਕਰਤਾ। ਦੂਜੀ ਸ਼ਰਤ ਰੱਖੀ, ਸਾਡੇ ਨਾਲ ਸਾਥ ਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੰਗ ਕਰਨੀ ਹੈ, ਉਹ ਤਾਂ ਵੀ ਮੰਨ ਗਿਆ। ਤੇ ਤੀਜੀ ਗੱਲ ਭੀਮ ਚੰਦ ਨੇ ਕਿਹਾ, ਸਵਾ ਲੱਖ ਰੁਪਏ ਦਾ ਗਹਿਣਾ ਗੱਟਾ ਵਾਪਸ ਜਾ ਰਿਹਾ ਪੌਂਟਾ ਸਾਹਿਬ ਨੂੰ, ਵਾਪਸ ਕਿਉਂ ਭੇਜਣਾ, ਰਸਤੇ 'ਚ ਲੁੱਟ ਲਓ। ਮਗਰ ਫੌਜ ਘੱਲ ਦਿੱਤੀ। ਪਾਤਸ਼ਾਹ ਦਾ ਇੱਕ ਦੀਵਾਨ ਹੋਇਆ ਭਾਈ ਨੰਦ ਚੰਦ, ਬੜਾ ਸਿਆਣਾ ਸੀ। ਉਹਨੇ ਅੱਧੇ ਸਿੱਖ ਇੱਧਰ ਕਰ ਦਿੱਤੇ, ਅੱਧੇ ਸਿੱਖ ਇੱਧਰ, ਤੰਬੋਲ ਬਚਾ ਕੇ ਪੌਂਟਾ ਸਾਹਿਬ ਲੈ ਆਂਦਾ। ਆ ਕੇ ਦਸਵੇਂ ਪਾਤਸ਼ਾਹ ਨੂੰ ਕਿਹਾ, ਮਹਾਰਾਜ ਫੌਜਾਂ ਚੜੀਆਂ ਆਉਣੀਆਂ, ਜੰਗ ਹੋਏਗੀ। ਉਸੇ ਵਕਤ ਪਠਾਨ ਸਾਥ ਛੱਡ ਕੇ ਪਹਾੜੀਆਂ ਵੱਲ ਰਲ ਗਏ, ਇੱਕ ਸ਼ਰਤ ਰੱਖ ਕੇ ਵੀ ਜਿੰਨਾ ਗਹਿਣਾ ਗੱਟਾ ਸੋਨਾ ਸਾਡਾ, ਜੰਗ ਜਿੱਤ ਕੇ ਤੁਹਾਨੂੰ ਦੇ ਦਾਂਗੇ। ਗੁਰੂ ਗੋਬਿੰਦ ਸਿੰਘ ਮਹਾਰਾਜ ਤੋਂ ਜੰਗ ਜਿੱਤ ਜਾਂਗੇ। ਜੰਗ ਹੋਈ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਭੂਆ ਦੇ ਪੁੱਤ ਸ਼ਹੀਦ ਹੋਏ। ਜਿਹੜੀ ਮੈਂ ਵਿੱਚੋਂ ਗੱਲ ਕਹਿਣੀ ਉਹ ਸੁਣਿਓ। ਪੀਰ ਬੁੱਧੂ ਸ਼ਾਹ ਦੇ ਰੱਖੇ ਪਠਾਨ ਭੱਜ ਗਏ। ਪੀਰ ਬੁੱਧੂ ਸ਼ਾਹ ਆਪਣੇ ਭਰਾਵਾਂ ਪੁੱਤਾਂ ਮੁਰੀਦਾਂ ਸਮੇਤ ਪਹੁੰਚਿਆ। ਉਹਦੇ ਦੋ ਪੁੱਤ ਜੰਗ 'ਚ ਸ਼ਹੀਦ ਹੋਏ, ਭਰਾ ਸ਼ਹੀਦ ਹੋਏ। ਪੀਰ ਬੁੱਧੂ ਸ਼ਾਹ ਉੱਥੇ ਹਾਜ਼ਰ ਰਿਹਾ। ਭੰਗਾਣੀ ਦਾ ਯੁੱਧ ਜਿੱਤਿਆ ਗਿਆ। ਪਹਿਲੀ ਜੰਗ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿੱਤੀ। ਪੌਂਟਾ ਸਾਹਿਬ ਤੋਂ ਮਹਾਰਾਜ ਨੂੰ ਸੁਨੇਹਾ ਮਿਲਿਆ, ਮਹਾਰਾਜ ਜੰਗ ਜਿੱਤੀ ਗਈ ਹੈ, ਤੁਹਾਡੀ ਫਤਿਹ ਹੋ ਗਈ ਹੈ, ਤੁਸੀਂ ਪਹਿਲੀ ਜੰਗ ਜਿੱਤ ਲਈ ਹੈ, ਤੇ ਮਹਾਰਾਜ ਤੁਹਾਡੇ ਘਰ ਇੱਕ ਪੁੱਤਰ ਦਾ ਵੀ ਜਨਮ ਹੋਇਆ ਹੈ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬਚਨ ਕਿਹਾ, ਉਹਦਾ ਨਾਮ ਰੱਖ ਦਿਓ ਅਜੀਤ ਸਿੰਘ। ਅੱਜ ਜੰਗ ਜਿੱਤੀ ਹੈ, ਐਸਾ ਪੁੱਤਰ ਪੈਦਾ ਹੋਇਆ ਉਹਨੂੰ ਕੋਈ ਜਿੱਤ ਨਹੀਂ ਸਕੇਗਾ। ਜਿਹਨੂੰ ਕਿਹਾ ਨਾਮ ਕਾ ਅਜੀਤ ਹੈ ਜੀਤਾ ਨਹੀਂ ਜਾਊਂਗਾ, ਉਹਦਾ ਨਾਮ ਸਾਹਿਬਜ਼ਾਦਾ ਅਜੀਤ ਸਿੰਘ ਰੱਖਿਆ। ਔਰ ਜਦੋਂ ਸਿੱਖਾਂ ਨੇ ਕਿਹਾ ਮਹਾਰਾਜ ਤੁਹਾਡੀ ਫਤਿਹ ਹੋ ਗਈ, ਤੁਸੀਂ ਜੰਗ ਪਹਿਲੀ ਜਿੱਤੀ ਹੈ, ਮਹਾਰਾਜ ਤੁਹਾਨੂੰ ਵਧਾਈ ਹੋਵੇ। ਉਦੋਂ ਦਸਵੇਂ ਪਾਤਸ਼ਾਹ ਨੇ ਉੱਚੀ ਆਵਾਜ਼ 'ਚ ਕਿਹਾ, ਕਹਿੰਦੇ ਨਹੀਂ ਮੈਂ ਨਹੀਂ ਜੰਗ ਜਿੱਤੀ, ਮੇਰੀ ਨਹੀਂ ਫਤਿਹ ਹੋਈ। ਮਹਾਰਾਜ ਬਾਈ ਹਜ਼ਾਰ ਪਹਾੜੀ ਪਠਾਨ ਤੁਸੀਂ ਭਜਾਤੇ, ਪਹਿਲੀ ਜੰਗ ਜਿੱਤੀ ਹੈ। ਕਲਗੀਆਂ ਵਾਲਿਆ ਤੇਰੇ ਲੰਗਰ ਵਿੱਚ ਲੰਗਰ ਬਣਾਉਣ ਵਾਲੇ ਉਹ ਕੜਛਿਆਂ ਨਾਲ ਲੜ ਲੜ ਕੇ ਜੰਗ ਜਿੱਤ ਗਏ, ਖੁਰਪਿਆਂ ਨਾਲ ਮੈਦਾਨੇ ਜੰਗ ਚੋਂ ਨਹੀਂ ਵੱਡੇ ਵੱਡੇ ਪਠਾਨਾਂ ਨੂੰ ਮਾਰਤਾ, ਇਹ ਤੋਂ ਵੱਡੀ ਹੋਰ ਕੀ ਫਤਿਹ ਹੋਣੀ। ਕਲਗੀਧਰ ਪਾਤਸ਼ਾਹ ਨੇ ਕਿਹਾ ਮੇਰੀ ਨਹੀਂ ਫਤਿਹ ਹੋਈ। ਉੱਥੇ ਗੱਜ ਕੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਜਗ੍ਹਾ ਤੇ ਲਿਖਿਆ ਪਹਿਲਾ ਬੋਲਾ ਪਾਤਸ਼ਾਹ ਨੇ ਵਾਹਿਗੁਰੂ ਜੀ ਕੀ ਫਤਿਹ ਉੱਥੇ ਕਿਹਾ। ਉਸ ਤੋਂ ਬਾਅਦ ਜਿਹੜੀ ਅਗਲੀ ਘਟਨਾ, ਸਿੱਖ ਸ਼ਹੀਦ ਹੋਏ, ਬਹੁਤ ਵੱਡੀ ਗੱਲ। ਪਰ ਸਢੌਰੇ ਦੇ ਉਹ ਪੀਰ ਬੁੱਧੂ ਸ਼ਾਹ ਦੇ ਦੋ ਪੁੱਤ ਮੁਸਲਮਾਨ ਹੁੰਦਿਆਂ ਗੁਰੂ ਲਈ ਸ਼ਹੀਦ ਹੋਏ, ਇਹ ਸਭ ਤੋਂ ਵੱਡੀ ਗੱਲ। ਉਹਦੇ ਦੋਵਾਂ ਪੁੱਤਾਂ ਤੇ ਭਰਾਵਾਂ ਦੇ ਸਰੀਰ ਪੌਂਟਾ ਸਾਹਿਬ ਤੋਂ ਪਾਤਸ਼ਾਹ ਨੇ ਕਿਹਾ ਜਿਹੜੀ ਉਹ ਸਭ ਤੋਂ ਉੱਚੀ ਪਹਾੜੀ ਹੈ ਉੱਥੇ ਲੈ ਕੇ ਜਾਓ। ਆਪ ਪਾਤਸ਼ਾਹ ਪਹਾੜੀ ਤੇ ਗਏ। ਅੱਜ ਵੀ ਪੌਂਟਾ ਸਾਹਿਬ ਜਾਓ, ਚੜ੍ਹਦੇ ਵੱਲ ਦੇ ਪਾਸੇ ਨੂੰ ਜਮਨਾ ਵੱਲ ਵੇਖਿਓ, ਉੱਚੀ ਪਹਾੜੀ ਨਜ਼ਰ ਆਉਣੀ ਤੁਹਾਨੂੰ। ਕਹਿੰਦੇ ਉਹ ਉੱਚੀ ਪਹਾੜੀ ਤੇ ਲੈ ਕੇ ਜਾਓ, ਉੱਥੇ ਕਬਰ ਬਣਾ ਕੇ ਉੱਥੇ ਪੀਰ ਬੁੱਧੂ ਸ਼ਾਹ ਦੇ ਦੋਵਾਂ ਪੁੱਤਰਾਂ ਤੇ ਭਰਾਵਾਂ ਨੂੰ ਦਫਨਾਇਆ ਉੱਚੀ ਜਗ੍ਹਾ ਉੱਤੇ। ਆਪ ਪਾਤਸ਼ਾਹ ਪੌਂਟਾ ਸਾਹਿਬ ਫਿਰ ਨੀਵੀਂ ਜਗ੍ਹਾ ਤੇ ਆ ਗਏ। ਪੀਰ ਬੁੱਧੂ ਸ਼ਾਹ ਨੇ ਹੱਥ ਜੋੜ ਕੇ ਰੋ ਕੇ ਕਿਹਾ ਸੀ, ਵਾਹ ਕਲਗੀਆਂ ਵਾਲਿਆ, ਜੇ ਕੋਈ ਮਾਣ ਤੇ ਵਡਿਆਈ ਦੇਣੀ ਸਿੱਖਣੀ ਹੈ ਪਾਤਸ਼ਾਹ ਤੁਹਾਡੇ ਚਰਨਾਂ ਵਿੱਚੋਂ ਸਿੱਖੀ ਜਾਣੀ ਚਾਹੀਦੀ ਹੈ। ਹੇ ਪਾਤਸ਼ਾਹ, ਦੁਨੀਆ ਵਿੱਚ ਐਦਾਂ ਦਾ ਕੋਈ ਪੀਰ ਨਹੀਂ ਹੈ ਜਿਹੜਾ ਆਪਣੇ ਮੁਰੀਦਾਂ ਨੂੰ ਇੰਨਾ ਮਾਣ ਦਿੰਦਾ ਹੋਵੇ। ਜੇ ਕੈਸਾ ਮੰਜ਼ਰ ਹੈ ਗੁਰੂ ਗੋਬਿੰਦ ਸਾਹਿਬ ਮਹਾਰਾਜ, ਮੁਰੀਦ ਉਚਾਈ ਪੇ ਹੈ, ਅੱਲਾਹ ਤਾਲਾ ਨਿਮਾਣ ਪੇ ਬੈਠਾ ਹੈ। ਪਾਤਸ਼ਾਹ ਪਾਤਸ਼ਾਹ ਜੇ ਕੈਸਾ ਮੰਜ਼ਰ ਹੈ, ਮੁਰੀਦ ਉਚਾਈ ਪੇ ਹੈ ਔਰ ਖੁਦ ਖੁਦਾ ਨਿਮਾਣ ਪੇ ਬੈਠਾ ਹੈ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਪੌਂਟਾ ਸਾਹਿਬ ਨੀਵੀਂ ਜਗ੍ਹਾ ਤੇ, ਮੁਰੀਦਾਂ ਦੇ ਸਰੀਰਾਂ ਦੀ ਕਬਰ ਉਹ ਉੱਚੀ ਜਗ੍ਹਾ ਤੇ। ਅੱਜ ਵੀ ਵੇਖਿਓ ਸਾਧ ਸੰਗਤ, ਇੰਨਾ ਵੱਡਾ ਮੇਰਾ ਗੁਰੂ ਆ ਕਲਗੀਆਂ ਵਾਲਾ। ਤਾਈਓ ਅੱਲਾ ਯਾਰ ਖਾਂ ਯੋਗੀ ਨੇ ਕਿਹਾ, ਹਾਸ਼ਾ किसी मुर्शिद में ऐसा सयार नहीं है, किसी पीर में ऐसा ਜ਼ਿਨਹਾਰ ਨਹੀਂ ਹੈ। ਜਿੰਨਾ ਪਿਆਰ ਗੁਰੂ ਗੋਬਿੰਦ ਸਿੰਘ ਆਪਣੇ ਸਿੱਖਾਂ ਨੂੰ ਕਰਦੇ, ਇੰਨਾ ਕੋਈ ਨਹੀਂ ਕਰ ਸਕਦਾ। ਭਾਈ ਅੰਮ੍ਰਿਤ ਛਕੋ, ਬਾਣੀ ਪੜੋ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤਰ ਧੀਆਂ ਬਣੀਏ, ਇਹ ਸਾਡਾ ਜੀਵਨ ਜਨਮ ਸਫਲ ਹੋਵੇ, ਲੇਖੇ ਵਿੱਚ ਲੱਗੇ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੋ, ਸਾਡੇ ਅੰਦਰ ਵੀ ਉਹ ਨਾਮ ਦਾ ਵਾਸਾ ਹੋਵੇ, ਅਸੀਂ ਵੀ ਉਹ ਚੀਜ਼ਾਂ ਦੁਨੀਆ ਦੇ ਸੁੱਖ ਮਾਣਦੇ ਹਾਂ, ਇਹ ਕਹਿ ਸਕੀਏ ਕਿ ਪਾਤਸ਼ਾਹ ਕਿਰਪਾ ਕਰੋ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੈ ਮਨ ਵਿਸਰਾਮ। ਉਹ ਨਾਮ ਦੀ ਮਣੀ ਸਾਡੇ ਮਨ 'ਚ ਵੀ ਵਸੇ, ਪਰ ਨਾਲ ਕਹੀਏ ਅਸੀਂ ਪਾਤਸ਼ਾਹ ਕਿਰਪਾ ਕਰਿਓ ਮਤ ਦੇਖ ਭੁੱਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾਉ। ਮਹਾਰਾਜ ਨਾਮ ਨਾ ਭੁੱਲ ਜਾਏ, ਸੇਵਾ ਨਾ ਛੁੱਟ ਜਾਏ, ਕਾਰਜ ਹੋਣ ਸੁਖਮਨੀ ਦਾ ਪਾਠ ਨਾ ਰੁਕ ਜਾਏ। ਕਈ ਵਾਰ ਸਾਡੀ ਅਰਦਾਸ ਲੇਟ ਸੁਣੀ ਜਾਂਦੀ, ਪਤਾ ਕਿਉਂ? ਗੁਰੂ ਤੁਹਾਨੂੰ ਪਿਆਰ ਕਰਦਾ ਹੈ, ਗੁਰੂ ਚਾਹੁੰਦਾ ਹੈ ਮੇਰਾ ਸਿੱਖ ਹੋਰ ਸੁਖਮਨੀ ਦਾ ਪਾਠ ਪੜ੍ਹੇ। ਉਹਨੂੰ ਪਤਾ ਹੈ ਜਿੱਦਣ ਇਹਦਾ ਕਾਰਜ ਹੋ ਗਿਆ, ਇਹਨੇ ਪਾਠ ਪੜ੍ਹਨਾ ਬੰਦ ਕਰ ਦੇਣਾ। ਇਸ ਲਈ ਗੁਰੂ ਚਾਹੁੰਦਾ ਹੈ, ਸਿੱਖਾ ਹੋਰ ਬਾਣੀ ਪੜ੍ਹ, ਹੋਰ ਬਾਣੀ ਪੜ੍ਹ, ਮੈਂ ਤੇਰਾ ਲੋਕ ਵੀ ਸੁਖੀ ਤੇ ਪਰਲੋਕ ਵੀ ਸੁਹੇਲਾ ਕਰਨਾ। ਆਓ ਗੁਰੂ ਗੋਬਿੰਦ ਸਿੰਘ ਮਹਾਰਾਜ ਐਸੇ ਸਤਿਗੁਰੂ ਦੇ ਚਰਨਾਂ ਦਾ ਧਿਆਨ ਧਰ ਕੇ ਮਿਲ ਕੇ ਪਿਆਰ ਨਾਲ ਕਹੋ, ਫਿਰ ਸਮਾਪਤੀ ਹੈ। ਗੱਜ ਕੇ ਆਖਿਓ, ਸਤਿਗੁਰ ਕੈ ਬਲਿਹਾਰੈ ਆਪਣੇ, ਸਤਿਗੁਰ ਕੈ ਬਲਿਹਾਰੈ, ਸਤਿਗੁਰ ਕੈ।